ਸਾਲ ਦੋ ਹਜ਼ਾਰ ਸਤਾਰਾਂ 'ਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਬਿਗਲ ਵਜਾਉਂਦਿਆਂ ਸਾਰੀਆਂ ਪਾਰਟੀਆਂ ਨੇ ਪੰਜਾਬ ਵਿੱਚ ਆਪਣੇ ਉਮੀਦਵਾਰਾਂ ਦਾ ਐਲਾਨ ਕਰਨਾ ਸ਼ੁਰੂ ਕਰ ਦਿੱਤਾ ਹੈ, ਜਿਸ ਦੌਰਾਨ ਆਪ ਵੱਲੋਂ ਉੱਨੀ ਉਮੀਦਵਾਰਾਂ ਦੀ ਜਾਰੀ ਕੀਤੀ ਗਈ ਸੂਚੀ ਵਿੱਚ ਹਲਕਾ ਮੋਹਾਲੀ ਤੋਂ ਹਿੰਮਤ ਸਿੰਘ ਸ਼ੇਰਗਿੱਲ ਦਾ ਨਾਂ ਵੀ ਸ਼ਾਮਿਲ ਹੈ। ਹਿੰਮਤ ਸਿੰਘ ਸ਼ੇਰਗਿੱਲ ਨੇ ਅੱਜ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਫੇਜ਼ ਅੱਠ ਸਥਿਤ ਇਤਿਹਾਸਿਕ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਵਿਖੇ ਆਪਣੇ ਪਰਿਵਾਰ ਅਤੇ ਸਮਰਥਕਾਂ ਸਮੇਤ ਨਤਮਸਤਕ ਹੋ ਕੇ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ।
ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਕੈਂਪੇਨ ਸ਼ੁਰੂ ਕੀਤੀ ਹੈਗੀ ਆ ਤੇ ਅਰਦਾਸ ਕੀਤੀ ਆ ਕਿ ਮਾਨਵਤਾ ਦੀ ਸੇਵਾ ਲਈ ਬੁੱਧੀ, ਬਲ ਅਤੇ ਉਤਸ਼ਾਹ ਬਖਸ਼ਣਾ ਤੇ ਆਪ ਉਂਗਲ ਫੜ ਕੇ ਸਹੀ ਰਸਤਾ ਦਿਖਾਉਣਾ, ਭੁੱਲ ਚੁੱਕ ਮਾਫ ਕਰਨੀ, ਕਿਉਂਕਿ ਗੱਲ ਇਹ ਆ ਕਿ ਇਹ ਜਿਹੜੀ ਲੜਾਈ ਹੈਗੀ ਆ, ਇਹ ਸੱਚ ਤੇ ਝੂਠ ਦੀ ਲੜਾਈ ਹੈਗੀ ਆ ਤੇ ਬਹੁਤ ਆਮ ਆਦਮੀ ਦੀਆਂ ਆਸਾਂ ਇਸ ਇਹ ਜਿਹੜਾ ਇਨਕਲਾਬ ਆਉਣਾ ਹੈ ਉਹਦੇ ਨਾਲ ਜੁੜੀਆਂ ਹੈ ਤੇ ਉਹਦੇ ਵਾਸਤੇ ਅੱਜ ਅਰਦਾਸ ਕਰਨ ਆਏ ਸੀਗੇ। ਬਹੁਤ ਬਲ ਮਿਲਿਆ ਹੈ ਤੇ ਇੰਨਾ ਪਿਆਰ ਵੋਲੰਟੀਅਰਸ ਦਾ, ਇੰਨੇ ਸਾਰੇ ਵੋਲੰਟੀਅਰਸ ਨਾਲ ਆਏ ਨੇ ਤੇ ਹੁਣ ਅਸੀਂ ਜਿਹੜੀ ਕੈਂਪੇਨ ਹੈਗੀ ਹੈ ਸ਼ੁਰੂ ਕਰਾਂਗੇ ਤੇ ਦੋ ਹਜ਼ਾਰ ਸਤਾਰਾਂ ਚ ਪੰਜਾਬ ਦੇ ਵਿੱਚ ਇੱਕ ਇਨਕਲਾਬ ਲੈ ਕੇ ਆਵਾਂਗੇ।
ਤੇ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪਾਰਟੀ ਦਾ, ਉਹਨਾਂ ਨੇ ਆਪਣੇ ਇੱਕ ਨਿਮਾਣੇ ਜਿਹੇ ਬੱਚੇ ਨੂੰ ਸੇਵਾ ਬਖਸ਼ੀ ਹੈ। ਤੇ ਮੈਂ ਗੁਰੂ ਮਹਾਰਾਜ ਅੱਗੇ ਇਹੋ ਅਰਦਾਸ ਬੇਨਤੀ ਕਰਦੀ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪ ਵਿੱਚ ਵਰਤ ਕੇ ਇਸ ਬੱਚੇ ਕੋਲੋਂ ਸੇਵਾ ਲੈ ਲਿਓ। ਸਾਰੀ ਆਮ ਆਦਮੀ ਪਾਰਟੀ, ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਉੱਤੇ ਮਿਹਰ ਭਰਿਆ ਹੱਥ ਰੱਖਿਓ ਤੇ ਅਸੀਂ ਚੜ੍ਹਦੀਆਂ ਕਲਾਂ ਬਖਸ਼ਿਓ, ਤੰਦਰੁਸਤੀ ਬਖਸ਼ਿਓ ਤੇ ਰਲ ਮਿਲ ਕੇ ਪਿਆਰ ਇਤਫਾਕ ਬਖਸ਼ਿਓ, ਤਾਂ ਕਿ ਇਹ ਸਾਰਾ ਕੰਮ ਅਸੀਂ ਰਲ ਮਿਲ ਕੇ ਸਿਰੇ ਚੜ੍ਹਾਈਏ। ਜਿਹੜੀ ਜ਼ਿੰਮੇਵਾਰੀ ਸਾਡੇ ਲੱਗੇ ਜ਼ਿੰਮੇ ਲੱਗੀ ਹੈ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਬਹੁਤ ਖੂਬਸੂਰਤੀ ਨਾਲ ਨਿਭਾਈਏ ਤੇ ਉਹਨਾਂ ਨੇ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਉਹਨਾਂ ਤੇ ਖਰੇ ਉਤਰੀਏ। ਸਾਰੀ ਪਾਰਟੀ ਰਲ ਮਿਲ ਕੇ, ਇਹ ਆਪਣੀ ਇਸ ਵੇਲੇ ਅਣਖ ਦੀ ਗੱਲ ਹੈਗੀ ਆ, ਮਹਾਰਾਜ ਲਾਜ ਪਤ ਰੱਖਣ, ਪਰਦੇ ਢੱਕਣ, ਸਾਰੇ ਰਲ ਮਿਲ ਕੇ ਇਸ ਆਪਾਂ ਮੋਰਚੇ ਨੂੰ ਫਤਿਹ ਕਰੀਏ।
ਚੰਡੀਗੜ੍ਹ ਤੋਂ ਮਨੋਜ ਜੈਸਵਾਲ ਦੇ ਨਾਲ ਮੇਜਰ ਸਿੰਘ ਦੀ ਰਿਪੋਰਟ, Pehredar ਟੀਵੀ।